ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਆਪਣੇ ਪ੍ਰੀਤਮ ਕੈ ਹਉ ਬਿਰਹਿ ਜਾਲੀ, ਆਪਣੇ ਪ੍ਰੀਤਮ ਕੈ ਹਉ ਬਿਰਹਿ ਜਾਲੀ।
ਗੁਰੂ ਪਿਆਰੀ ਸਾਧ ਸੰਗਤ ਜੀਓ, ਕਿਤ ਗੁਣ, ਕਿੰਨਾ ਗੁਣਾਂ ਕਰਕੇ, ਕਿੰਨਾ ਗੁਣਾਂ ਦੇ ਕਾਰਨ ਕੋਇ ਕੋਇਲ ਆ ਜਿਹੜੀ, ਉਹਨੂੰ ਕੌਣ ਪੁੱਛ ਰਿਹਾ? ਬੈਰਾਗ ਵਾਲੀ ਰੂਹ ਪੁੱਛ ਰਹੀ ਹੈ। ਜਿਹਨੂੰ ਪ੍ਰਮਾਤਮਾ ਦੇ ਪਤੀ ਪ੍ਰਤੀ ਬੈਰਾਗ ਹੈ, ਉਹ ਇੱਕ ਕੋਇਲ ਨਾਲ ਗੱਲਾਂ ਕਰਦੀ ਹੈ, ਪੁੱਛਦੀ ਹੈ ਉਹਨੂੰ, ਹੇ ਕੋਇਲ, ਤੂੰ ਇਹ ਦੱਸ, ਮੈਂ ਤਾਂ ਆਪਣੇ ਪਤੀ ਦੇ ਵਿਛੋੜੇ ਦੇ ਕਾਰਨ ਮੈਂ
ਕਾਲੀ ਹੋਣੀ ਹੈ।
ਕਾਲੀ ਹੋਈ ਹਾਂ।
ਕੋਇਲ ਕਹਿ ਰਹੀ ਹੈ ਇਹ।
ਹਾਂ, ਕਰਮਾਂ ਦੀ ਮਾੜੀ ਹੋਈ ਮੈਂ ਦੁਖੀ ਹਾਂ।
ਆਪਣੇ ਕਰਮਾਂ ਦੀ ਦੁਖੀ ਹਾਂ।
ਭਲਾ ਮੈਂ ਤਾਂ ਆਪਣੇ ਕਰਮਾਂ ਮਾਰੀ ਦੁਖੀ ਹਾਂ, ਤੂੰ ਵੀ ਕਿਉਂ ਕਾਲੀ ਹੈ? ਨਹੀਂ ਨਹੀਂ, ਕੋਇਲ ਨਹੀਂ ਪੁੱਛ ਰਹੀ, ਇਹ ਬੈਰਾਗਣ ਰੂਹ ਪੁੱਛ ਰਹੀ ਹੈ, ਕੋਇਲ ਨਾਲ ਗੱਲਾਂ ਕਰ ਰਹੀ ਹੈ। ਉਹ ਪੁੱਛ ਰਹੀ ਹੈ, ਅੱਗੇ ਕੀ ਕਹਿ ਰਹੀ ਹੈ ਕੋ- ਕੋਇਲ? ਕਹਿੰਦੇ, ਉਹ ਕਹਿੰਦੇ ਕਿ ਮੈਂ ਤਾਂ ਆਪਣੇ ਕਰਮਾਂ ਦੀ ਮਾਰੀ ਦੁਖੀ ਹਾਂ, ਪਰ ਤੂੰ ਕਿਉਂ ਕਾਲੀ ਹੋ ਗਈ ਹੈ? ਤੈਨੂੰ ਕਿਉਂ ਮਾਲਕ ਨੇ ਇਹ ਕਾਲਾ ਬਣਾਇਆ? ਉਹ ਕਹਿ ਰਹੀ ਹੈ ਕਿ ਆਪਣੇ ਪ੍ਰੀਤਮ ਕੇ ਹਉ ਬਿਰਹਿ ਜਾਲੀ।
ਬਿਰਹਿ
ਕਹਿੰਦੀ ਹੈ, ਕੋਇਲ ਹੁਣ ਜਵਾਬ ਦਿੰਦੀ ਹੈ। ਉਹ ਕਹਿ ਰਹੀ ਕਿ ਇਹ ਉੱਤਰ ਕੌਣ ਦਿੰਦੀ ਹੈ? ਕੋਇਲ ਦਿੰਦੀ ਹੈ ਕਿ ਮੈਨੂੰ ਮੇਰੇ ਪ੍ਰੀਤਮ ਦੇ ਵਿਛੋੜੇ ਦਾ ਹੀ ਸਾੜਾ ਲੱਗਿਆ ਹੋਇਆ ਹੈ, ਉਸੇ ਕਰਕੇ ਮੈਂ ਕਾਲੀ ਹਾਂ।
ਉਸੇ ਕਰਕੇ ਮੈਂ ਕਾਲੀ।
ਕਹਿੰਦੀ ਮੈਨੂੰ ਵੀ ਇਹੀ ਰੋਗ ਲੱਗਿਆ ਹੈ, ਮੈਨੂੰ ਵੀ ਵਿਛੋੜੇ ਦਾ ਰੋਗ ਹੈ, ਇਸੇ ਕਰਕੇ ਮੈਂ ਕਾਲੀ ਹਾਂ। ਚਲੋ।
ਆਪਣੇ ਪ੍ਰੀਤਮ ਕੈ ਹਉ ਬਿਰਹਿ ਜਾਲੀ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਆਪਣੇ ਪ੍ਰੀਤਮ ਕੈ ਹਉ ਬਿਰਹਿ ਜਾਲੀ। ਪਿਰੈ ਬਿਹੂਨ ਕਤੈ ਸੁਖ ਪਾਏ, ਜਾ ਹੋਇ ਕਿਰਪਾਲ ਤਾ ਪ੍ਰਭੂ ਮਿਲਾਏ। ਜਾ ਹੋਇ ਕਿਰਪਾਲ ਤਾ ਪ੍ਰਭੂ ਮਿਲਾਏ।
ਇਹ ਇੱਥੇ ਹੁਣ ਸਤਿਗੁਰ ਫਰਮਾਨ ਕਰਦੇ ਨੇ, ਠੀਕ ਹੈ, ਖਸਮ ਤੋਂ ਵਿਛੜ ਕੇ ਕੋਈ ਸੁੱਖ ਨਹੀਂ ਪਾ ਸਕਦਾ। ਹੁਣ ਪਿਤਾ ਪਰਮਾਤਮਾ ਤੋਂ ਜਿਹੜਾ ਵਿਛੜੇ ਹੋਏ ਨੇ, ਉਹਨਾਂ ਦੇ ਮਨ ਦੇ ਵਿੱਚ ਭੁਲੇਖਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਨੂੰ ਇਹ ਗਿਆਨ ਨਹੀਂ ਹੈ, ਇਹ ਪਤਾ ਨਹੀਂ ਹੈ ਕਿ ਅਸੀਂ ਅਕਾਲ ਪੁਰਖ ਪ੍ਰਭੂ ਪਿਤਾ ਪਰਮਾਤਮਾ ਤੋਂ ਵਿਛੜ ਕੇ ਸੁੱਖ ਨਹੀਂ ਪਾ ਸਕਦੇ। ਲੇਕਿਨ ਉਹ ਇਹ ਸਮਝ ਰਹੇ ਨੇ ਕਿ ਸੰਸਾਰ ਹੀ ਸਾਰਾ ਸਾਰਾ ਸੁੱਖ, ਸੰਸਾਰ ਹੀ ਸਾਰਾ ਸੁੱਖ ਹੈ, ਸੰਸਾਰ ਦੇ ਵਸਤੂਆਂ 'ਚ ਹੀ ਸੁੱਖ ਹੈ, ਸੰਸਾਰ ਦੇ ਜਿਹੜੇ ਰਹਿਣ ਦੇ ਰਹਿਣ ਸਹਿਣ ਐਸ਼ ਆਰਾਮ ਦੀ ਜ਼ਿੰਦਗੀ ਇਹੀ ਸੁੱਖ ਹੈ। ਨਹੀਂ ਗੁਰਪਿਆਰਿਓ, ਜਿਹੜੀ ਸੁੱਖ ਦੀ ਗੱਲ ਹੈ ਉਹ ਸੁੱਖ ਸਾਨੂੰ ਆਪਣੇ ਘਰ ਦੇ ਵਿੱਚ ਹੀ ਮਿਲੇਗਾ। ਸਾਡਾ ਘਰ ਕਿੱਥੇ ਹੈ? ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦਾ ਦਰ। ਉਹ ਤੋਂ ਇਲਾਵਾ ਸਾਨੂੰ ਹੋਰ ਕਿਸੇ ਪਾਸੋਂ ਸੁੱਖ ਨਹੀਂ ਮਿਲ ਸਕਦਾ। ਹਾਂ, ਇਹ ਮੇਰਾ ਮਾਲਕ ਕਿਰਪਾ ਕਰੇ,
ਰਵੀ ਦੀ ਹੈ।
ਸਾਡੇ ਜੀਵ ਇਸਤਰੀਆਂ ਤੇ ਸਾਡੇ ਵੱਸ ਦੀ ਗੱਲ ਨਹੀਂ ਹੈ, ਸਾਡੇ ਵੱਸ ਦੀ ਗੱਲ ਨਹੀਂ ਹੈ। ਜਦੋਂ ਮਾਲਕ ਪ੍ਰਭੂ ਆਪ ਮਿਹਰਬਾਨ ਕਿਰਪਾ ਕਰੇ ਤਾਂ ਹੀ ਅਸੀਂ ਅਸੀਂ ਆਪਣੇ ਅਕਾਲ ਪੁਰਖ ਪਤੀ ਦੇ ਨਾਲ ਮਿਲਾਪ ਕਰ ਸਕਦੇ ਹਾਂ।
ਵਿਦਣ ਖੂਹੀ ਮੁੰਦ ਕੇਲੀ, ਨਾ ਕੋ ਸਾਥੀ ਨਾ ਕੋ ਬੇਲੀ, ਨਾ ਕੋ ਸਾਥੀ ਨਾ ਕੋ ਬੇਲੀ।
ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਹੁਣ ਸਤਿਗੁਰ ਫਰਮਾਨ ਕਰਦੇ ਨੇ, ਸ਼ੇਖ ਭਗਤ ਫਰੀਦ ਜੀ ਸੱਤ ਸੌ ਚੁਰੰਜਾ ਅੰਗ ਤੇ ਇਹ ਸ਼ਬਦ ਦੀ ਵਿਚਾਰ ਚੱਲ ਰਹੀ ਹੈ ਕਿ ਇਸ ਜਗਤ ਰੂਪ ਇੱਕ ਡਰਾਉਣ ਵਾਲੀ ਖੂਹੀ ਹੈ। ਜਿਵੇਂ ਖੂਹ ਹੁੰਦਾ ਕਾਲਾ ਨਾ, ਜਿਵੇਂ ਜੰਗਲਾਂ ਦੇ ਵਿੱਚ ਇੱਕ ਖੂਹ ਹੁੰਦੇ ਨੇ ਬਿਨਾਂ ਬਨੇਰਿਆਂ ਤੋਂ, ਜਿਨ੍ਹਾਂ ਦੇ ਵਿੱਚ ਬਾਉਂਡਰੀ ਨਹੀਂ ਹੁੰਦੀ ਸੀ, ਅੰਨ੍ਹਾ ਖੂਹ ਕਹਿੰਦੇ ਸੀ ਉਹਨੂੰ, ਅੰਨ੍ਹਾ ਖੂਹ। ਉਹਦੇ ਵਿੱਚ ਜਦੋਂ ਅਸੀਂ ਝਾਕਾਂਗੇ ਉਹ 'ਚ ਡਰਾਉਣੀ ਸ਼ਕਲ ਦਾ ਸਾਨੂੰ ਪਤਾ ਲੱਗਦਾ ਵੀ ਇਹ ਵਿੱਚ ਕਾਲਾਪਣ ਪੂਰਾ ਐਂ ਲੱਗਦਾ ਜਿਵੇਂ ਅੰਦਰੋਂ ਡਰ ਲੱਗਦਾ ਖੂਹ ਦੇ ਅੰਦਰੋਂ। ਇਸੇ ਤਰ੍ਹਾਂ ਹੀ ਸੰਸਾਰ ਹੈ। ਇਸ ਜਗਤ ਰੂਪ ਇੱਕ ਡਰਾਉਣੀ ਖੂਹੀ ਖੂਹੀ ਹੈ। ਹੁਣ ਇਸ ਖੂਹੀ ਦੇ ਵਿੱਚ ਇਹ ਜੀਵ ਇਸਤਰੀ ਹੁਣ ਡਿੱਗੀ ਹੋਈ ਹੈ, ਭਾਵ ਇਹ ਮਨੁੱਖ ਸਾਰੇ ਖੂਹ ਦੇ ਵਿੱਚ ਡਿੱਗੇ ਹੋਏ ਨੇ। ਪਰ ਇਹ ਮਹਿਸੂਸ ਕੌਣ ਕਰੂਗਾ? ਮਹਿਸੂਸ ਉਹਨੂੰ ਹੋਊਗਾ ਜਿਹਦੇ ਜਿਹੜੇ ਮਨੁੱਖ ਦਾ ਪਰਮਾਤਮਾ ਦੇ ਨਾਲ ਡੂੰਘੀ ਸਾਂਝ ਪਈ ਹੋਈ ਹੈ ਕਿ ਇੱਕ ਸੰਸਾਰ ਇਹ ਖੂਹੀ ਹੈ, ਡੂੰਘੀ ਖੂਹੀ ਹੈ, ਇਹ ਨਰਕ ਵਾਲੀ ਖੂਹੀ ਹੈ, ਇਹਦੇ ਵਿੱਚ ਅਸੀਂ ਡਿੱਗੇ ਹੋਏ ਹਾਂ। ਪਰ ਇਹ ਤੋਂ ਡਿੱਗਣ ਤੋਂ, ਇਹ 'ਚ ਡਿੱਗਿਆ ਹੋਇਆ ਨੂੰ ਕੌਣ ਬਚਾ ਸਕਦਾ ਹੈ? ਉਹ ਮੇਰਾ ਮਾਲਕ ਬਚਾ ਸਕਦਾ ਹੈ, ਪਿਤਾ ਪਰਮਾਤਮਾ ਬਚਾ ਸਕਦਾ ਹੈ। ਜੇ ਕੋਈ ਚਾਹੇ ਕਿ ਸੰਸਾਰ ਦੇ ਅੰਦਰ ਕੋਈ ਬਚਾ ਲੇਗਾ, ਨਹੀਂ ਬਚਾ ਸਕਦਾ ਹੈ। ਜਿਸ ਤਰ੍ਹਾਂ ਪੰਜਵੇਂ ਪਾਤਸ਼ਾਹ ਨੇ ਆਪਣੇ ਗੁਰਸਿੱਖ ਨੂੰ, ਉਹ ਜਦੋਂ ਭਾਈ ਮੰਝ ਜੀ ਲੰਗਰ ਦੀਆਂ ਲੱਕੜਾਂ ਲੈ ਕੇ ਆ ਰਹੇ, ਸੇਵਾ ਕਰਦੇ ਸੀ ਲੰਗਰ ਦੇ ਵਿੱਚ, ਉਹ ਵਿਰਾਗ ਦੇ ਵਿੱਚ ਸੇਵਾ ਕਰਦੇ ਸੀਗੇ। ਵਿਰਾਗ ਦੇ ਵਿੱਚ ਜੰਗਲਾਂ ਦੇ ਵਿੱਚ ਲੱਕੜਾਂ ਕੱਟ ਕੇ ਸੰਗਤ ਦੇ ਲੰਗਰ ਵਾਸਤੇ ਉਹ ਲਿਆਉਂਦੀਆਂ ਸੀ। ਪਰ ਉਹ ਇੱਕ ਸਮਾਂ ਵਕਤ ਆ ਗਿਆ ਜਦੋਂ ਇੱਕ ਖੂਹ ਦੇ ਵਿੱਚ ਡਿੱਗੇ, ਨੀ ਮੀਂਹ ਹਨੇਰੀ ਝੱਖੜ ਚੱਲਿਆ ਸੀ, ਨਹੀਂ ਪਤਾ ਲੱਗਿਆ, ਖੂਹ ਦੇ ਵਿੱਚ ਡਿੱਗੇ। ਉੱਥੇ ਫਿਰ ਮੇਰਾ ਮਾਲਕ ਆਪ ਗਿਆ ਚੱਲ ਕੇ ਪੰਜਵੇਂ ਪਾਤਸ਼ਾਹ, ਫਿਰ ਉਹਨਾਂ ਨੇ ਬਚਾਇਆ। ਇਸੇ ਕਰਕੇ ਗੁਰਬਾਣੀ ਫਰਮਾਨ ਕਰ ਰਹੀ ਆ, ਨਾ ਕੋ ਸਾਥੀ ਨਾ ਕੋ ਬੇਲੀ। ਹੋਰ ਹੁਣ ਜਿਹੜੀ ਇਹ ਸੰਸਾਰ ਰੂਪੀ ਖੂਹੀ ਹੈ, ਇਹਦੇ ਵਿੱਚ ਮੇਰਾ ਮਾਲਕ ਹੀ ਬਚਾ ਸਕਦਾ ਆਪਾਂ ਨੂੰ, ਉਸ ਅਕਾਲ ਪੁਰਖ ਪਿਤਾ ਪਰਮਾਤਮਾ ਹੀ ਬਚਾ ਸਕਦਾ ਹੈ। ਇੱਥੇ ਸ- ਕੋਈ ਸਾਡਾ ਸੰਗੀ ਸਾਥੀ ਨਹੀਂ, ਕੋਈ ਕੋਈ ਸਾਡਾ ਸੰਗੀ ਸਾਥੀ ਨਹੀਂ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਉਹਾਂ ਨਾਮ ਤੇਰੇ ਸੰਗ ਸੁਹਾਈ।
ਨਾ ਕੋ ਸਾਥੀ ਨਾ ਕੋ ਬੇਲੀ, ਕਾਲੀ ਕੋਇਲ ਤੂ ਕਿਤ ਗੁਣ ਕਾਲੀ, ਆਪਣੇ ਪ੍ਰੀਤਮ ਕੈ ਹਉ ਬਿਰਹਿ ਜਾਲੀ, ਕਾਲੀ ਕੋਇਲ। ਕਰ ਕਿਰਪਾ ਪ੍ਰਭ ਸਾਧ ਸੰਗ ਮੇਲੀ, ਜਾਂ ਫਿਰ ਦੇਖਾਂ ਤਾਂ ਮੇਰਾ ਅੱਲੋ ਬੇਲੀ। ਵਾਟ ਹਮਾਰੀ ਖਰੀ ਉੜੀਣੀ, ਖੰਨਿਓ ਤਿੱਖੀ ਬਹੁਤ ਬੀਣੀ।
ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀਓ, ਜਾਂ ਫਿਰ ਦੇਖਾਂ ਤਾਂ ਮੇਰਾ ਅੱਲਾਹ ਅੱਲਾਹ ਬੇਲੀ। ਸਤਿਗੁਰ ਫਰਮਾਨ ਕਰਦੇ ਨੇ ਕਿ ਹੁਣ ਸਤਿਗੁਰ ਕਿਰਪਾ ਕਰਨ, ਆਪਣੀ ਮਿਹਰ ਕਰਨ ਕਿ ਮੈਂ ਉਸ ਪਰਮਾਤਮਾ ਦੇ ਦਰਸ਼ਨ ਕਰਨ ਵਾਸਤੇ ਜਾਂ ਦਰਸ਼ਨ ਕਰਨ ਦੀ ਤਾਂਘ ਦੇ ਵਿੱਚ ਜਾਂ ਮੈਂ ਉਹਦੇ ਦਰਸ਼ਨ ਕਰ ਲਾਂ, ਪਰ ਕਦੋਂ? ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਜਦੋਂ ਮੈਨੂੰ ਸੰਗ ਸੰਗ ਸਤ ਸੰਗਤ ਦੇ ਵਿੱਚ ਮੇਰੇ ਮਾਲਕ ਨੇ ਬਿਠਾਇਆ। ਭਾਵ ਜਦੋਂ ਜਿਸ ਮਨੁੱਖ ਨੂੰ ਸਤ ਸੰਗਤ ਮਿਲ ਗਈ, ਕਿਹੜੀ ਸੰਗਤ?
ਗੁਰੂ ਪਿਆਰੀ ਸਾਧ ਸੰਗਤ ਦੀ ਸੰਗਤ, ਉਹ ਸੰਗਤ ਐਸੀ ਜਾਣੀਏ ਜਿੱਥੇ ਏਕੋ ਨਾਮ ਬਖਾਣੀ, ਜਿੱਥੇ ਅਕਾਲ ਪੁਰਖ ਪਿਤਾ ਪਰਮਾਤਮਾ ਦੀ ਗੱਲ ਹੁੰਦੀ ਹੋਵੇ, ਉਹ ਸੰਗਤ ਮੇਰਾ ਮਾਲਕ ਮੈਨੂੰ ਬਖਸ਼ ਦੇ, ਤਾਂ ਮੈਂ ਫਿਰ ਉਸ ਮਾਲਕ ਉਸ ਬੇਲੀ ਦੀ ਮਦਦਗਾਰ ਕਰਕੇ ਸੰਗਤ ਵਿੱਚ ਆ ਕੇ ਜਦੋਂ ਮੈਂ ਵੇਖਦੀ ਹਾਂ ਤਾਂ ਮੈਨੂੰ ਮੇਰਾ ਰੱਬ ਬੇਲੀ ਦਿਸ ਜਾਂਦਾ ਹੈ। ਤਾਂ ਸੰਗਤ ਕੀ ਹੈ? ਰੱਬ ਰੂਪ ਹੈ। ਵਿੱਚ ਸੰਗਤ ਹਰ ਪ੍ਰਭ ਬਸੇ ਜੀਓ। ਅੱਗੇ ਮੇਰੇ ਮਾਲਕ ਨੇ ਗੁਰਬਾਣੀ ਦੇ ਅੰਦਰ ਸਾਨੂੰ ਦੱਸਣਾ ਕੀਤਾ ਕਿ ਬਾਟ ਹਮਾਰੀ ਖਰੀ ਊਢਣੀ ਊਢਣ। ਹਾਂ, ਹੁਣ ਇਹ ਸਾਡਾ ਜਿਹੜਾ ਜੀਵਨ ਹੈ ਗੁਰੂ ਪਿਆਰਿਓ, ਇਹ ਬੜਾ ਭਿਆਨਕ ਹੈ। ਪੰਧ ਬੇੜਾ ਬੜਾ ਭਿਆਨਕ ਹੈ। ਭਿਆਨਕ ਦਾ ਮਤਲਬ ਖੰਡਿਓਂ ਤਿੱਖੀ ਬਾਲੋਂ ਨਿੱਕੀ, ਮਤਲਬ ਇੰਨਾ ਭੈੜਾ ਰਸਤਾ ਹੈ ਗੁਰੂ ਪਿਆਰੇ, ਪਤਲਾ। ਇਹਨੂੰ ਆਪਾਂ ਇਹ ਕਹਿ ਲਈਏ ਕਿ ਤੇਜ਼ ਧਾਰ ਵਾਲਾ ਰਸਤਾ ਹੈ ਇਹ। ਤਾਂ ਇਸ ਰਸਤੇ ਤੇ ਚੱਲਣ ਵਾਸਤੇ ਖੰਡੇ ਨਾਲੋਂ ਵੀ ਤਿੱਖਾ ਹੈ ਇਹ, ਭੈੜੀ ਧਾਰ ਵਾਲਾ ਇਹ ਰਸਤਾ ਹੈ। ਇਸੇ ਕਰਕੇ ਮਾਲਕ ਅਕਾਲ ਪੁਰਖ ਪਿਤਾ ਪਰਮਾਤਮਾ ਕਿਰਪਾ ਕਰੇ, ਫੇਰ ਕਿਤੇ ਅਸੀਂ ਇਸ ਰਸਤੇ ਤੇ ਚੱਲ ਸਕਦੇ ਹਾਂ।
ਉਸ ਉਪਰ ਹੈ ਮਾਰਗ ਮੇਰਾ।
ਅਸਲੀ ਰਸਤਾ ਇਹੀ ਹੈ ਸਾਡਾ। ਲਿਵ ਧਾਤ ਦੋਇ ਰਾਹ ਹੈ, ਗੁਰਮੁਖ ਕਾਰ ਕਮਾਏ। ਹਾਂਜੀ।
ਉਸ ਉਪਰ ਹੈ ਮਾਰਗ ਮੇਰਾ, ਸ਼ੇਖ ਫਰੀਦਾ ਪੰਥ ਸਵਾਰ ਸਵੇਰਾ।
ਇਸ ਮਾਰਗ ਉੱਤੋਂ ਦੀ ਅਸੀਂ ਲੰਘਣਾ ਹੈ ਜਿਹੜਾ ਖੰਡੇ ਨੂੰ ਵੀ ਤਿੱਖਾ ਹੈ। ਸਤਿਗੁਰ ਫਰਮਾਨ ਕਰਦੇ ਨੇ ਕਿ ਭਾਈ ਤੇ ਇਹਦੇ ਉੱਤੋਂ ਦੀ ਤੇ ਚੱਲਣਾ ਹੈ। ਸ਼ੇਖ ਫਰੀਦ, ਭਗਤ ਫਰੀਦ ਜੀ ਫਰਮਾਨ ਕਰਦੇ ਨੇ ਕਿ ਇਸ ਵਾਸਤੇ ਹੇ ਫਰੀਦ, ਸਵੇਰੇ ਸਵੇਰੇ ਰਸਤਾ ਸੰਭਾਲ।
ਕੀ ਆ? ਸਵੇ ਸਵੇਰੇ ਸਵੇਰੇ
ਸ਼ੇਖ ਫਰੀਦਾ ਪੰਥ ਸਮਾਰ ਸਵੇਰਾ।
ਸਵੇਰਾ ਭਗਤ ਸਵੇਰਾ, ਸਵੇਰੇ ਸਵੇਰੇ ਰਸਤਾ ਸੰਭਾਲ ਤੂੰ।
ਸਵੇਰਾ ਮਤਲਬ ਸਵੇਰੇ।
ਸਵੇਰੇ ਸਵੇਰੇ ਦਾ ਮਤਲਬ ਗੁਰੂ ਪਿਆਰਿਓ ਕਿ ਅਸੀਂ ਵਕਤ ਨੂੰ ਸੰਭਾਲੀਏ। ਹੁਣ ਸਾਡੇ ਕੋਲ ਸਮਾਂ ਹੈ, ਵਕਤ ਹੈ। ਹੁਣ ਵਕਤ ਨੂੰ ਸੰਭਾਲਣ ਵਾਸਤੇ ਸਵਾਸਾਂ ਨੂੰ ਅਸੀਂ ਧਨ ਰੂਪ 'ਚ, ਮੰਨ ਲਓ ਨਾਮ ਧਨ ਦੇ ਵਿੱਚ ਬਦਲੀ ਕਰਨ ਵਾਸਤੇ ਸਾਨੂੰ ਉਹ ਵਕਤ ਦੀ ਲੋੜ ਹੈ। ਕਿਹੜਾ ਵਕਤ? ਉਹ ਵਕਤ ਸਵੇਰਾ, ਅੰਮ੍ਰਿਤ ਵੇਲਾ। ਅਸੀਂ ਉਹ ਸੰਭਾਲਦੇ ਸੰਭਾਲਦੇ ਹਰ ਵੇਲੇ ਹੀ ਸਾਡਾ ਅੰਮ੍ਰਿਤ ਵੇਲਾ ਹੋ ਜੇ। ਇਸੇ ਕਰਕੇ ਸਾਨੂੰ ਭਗਤ ਫਰੀਦ ਜੀ ਇਹ ਗਿਆਨ ਦੇ ਰਹੇ ਨੇ, ਸਮਝਾ ਰਹੇ ਨੇ ਮਨੁੱਖ ਨੂੰ, ਮਨੁੱਖਤਾ ਨੂੰ ਕਿ ਭਾਈ ਇਸ ਤਰ੍ਹਾਂ ਤੂੰ ਮਾਲਕ ਦੇ ਨਾਲ ਆਪਾਂ ਮਿਲ ਸਕਦੇ ਹਾਂ। ਡਿੱਗੇ ਹੋਏ ਖੂਹਾਂ ਚੋਂ ਔਰ ਸਾਡੀਆਂ ਭੈੜੀਆਂ ਆਦਤਾਂ ਕਰਕੇ ਜਿਹੜੇ ਸਾਡੇ ਕਾਲਖ ਲੱਗੀ ਹੈ, ਇਹ ਤਾਂ ਹਟ ਸਕਦੀ ਹੈ ਜੇ ਅਸੀਂ ਮਾਲਕ ਨੂੰ ਯਾਦ ਕਰਾਂਗੇ।
ਸ਼ੇਖ ਫਰੀਦਾ ਪੰਥ ਸਮਾਰ ਸਵੇਰਾ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਆਪਣੇ ਪ੍ਰੀਤਮ ਕੈ ਹਉ ਬਿਰਹਿ ਜਾਲੀ, ਆਪਣੇ ਪ੍ਰੀਤਮ ਕੈ ਹਉ ਬਿਰਹਿ ਜਾਲੀ, ਆਪਣੇ ਪ੍ਰੀਤਮ ਕੈ ਹਉ ਬਿਰਹਿ ਜਾਲੀ।
ਜਾ ਬਹੁਤ ਵਧੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।